1 ਸਤੰਬਰ ਤੋਂ ਵੱਡੇ ਬਦਲਾਅ ਹੋਣ ਦੀ ਤਿਆਰੀ ਹੈ। ਤੁਹਾਡੀ ਜੇਬ ਦੇ ਵਿੱਚ ਕੀ ਕੀ ਅਸਰ ਪੈਣਗੇ, ਕੀ ਕੀ ਨਵੇਂ ਨਿਯਮ ਆਏ ਨੇ, ਆਓ ਜਾਣਦੇ ਹਾਂ। 1 ਸਤੰਬਰ 2025 ਤੋਂ ਕਈ ਅਜਿਹੇ ਬਦਲਾਅ ਹੋਣ ਜਾ ਰਹੇ ਹਨ, ਜਿਨ੍ਹਾਂ ਦਾ ਸਿੱਧਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ। ਇਹਨਾਂ ਦੇ ਵਿੱਚ ਚਾਂਦੀ ਦੀ ਹੋਲਮਾਰਕਿੰਗ, SBI card ਦੇ ਨਵੇਂ ਨਿਯਮ, LPG cylinder ਦੀਆਂ ਕੀਮਤਾਂ, atm ਤੋਂ ਪੈਸੇ ਕੱਢਣ ਤੇ ਲੱਗਣ ਵਾਲੇ ਚਾਰਜ ਅਤੇ FD ਦੀਆਂ ਵਿਆਜ ਦਰਾਂ ਦੇ ਵਿੱਚ ਤਬਦੀਲੀ ਸ਼ਾਮਲ ਹਨ। ਆਓ ਜਾਣਦੇ ਹਾਂ ਬਦਲਾਵਾਂ ਬਾਰੇ ਵਿਸਥਾਰ ਦੇ ਨਾਲ। ਸਭ ਤੋਂ ਪਹਿਲਾਂ ਗੱਲ ਕਰੀਏ ਚਾਂਦੀ ਦੀ, ਤਾਂ ਚਾਂਦੀ ਦੀ ਹੋਲਮਾਰਕਿੰਗ ਹੋਵੇਗੀ ਲਾਜ਼ਮੀ। ਸਰਕਾਰ ਹੁਣ ਸੋਨੇ ਵਾਂਗ ਹੀ ਚਾਂਦੀ ਦੇ ਗਹਿਣਿਆਂ ਤੇ ਵੀ ਹੋਲਮਾਰਕਿੰਗ ਲਾਜ਼ਮੀ ਕਰਨ ਜਾ ਰਹੀ ਹੈ। ਇਸ ਕਦਮ ਦੇ ਨਾਲ ਚਾਂਦੀ ਦੀ ਸ਼ੁੱਧਤਾ ਅਤੇ ਕੀਮਤ ਦੇ ਵਿੱਚ ਪਾਰਦਰਸ਼ਤਾ ਆਵੇਗੀ, ਪਰ ਇਸ ਦੇ ਨਾਲ ਹੀ ਕੀਮਤਾਂ ਦੇ ਵਿੱਚ ਥੋੜ੍ਹਾ ਬਦਲਾਵ ਦੇਖਣ ਨੂੰ ਮਿਲ ਸਕਦਾ ਹੈ। ਇਸ ਦੀਆਂ ਕੀਮਤਾਂ ਇਸ ਦੇ ਨਾਲ ਮਹਿੰਗੀਆਂ ਵੀ ਹੋ ਸਕਦੀਆਂ ਹਨ। ਅੱਗੇ ਗੱਲ ਕਰਦੇ ਹਾਂ, SBI card ਧਾਰਕਾਂ ਦੇ ਲਈ ਨਵੇਂ ਨਿਯਮ ਲਾਗੂ ਹੋ ਗਏ ਹਨ। ਸਟੇਟ bank ਆਫ ਇੰਡੀਆ ਯਾਨੀ SBI ਦੇ ਕ੍ਰੈਡਿਟ ਕਾਰਡ ਗ੍ਰਾਹਕਾਂ ਦੇ ਲਈ 1 ਸਤੰਬਰ ਤੋਂ ਕੁਝ ਨਵੇਂ ਨਿਯਮ ਲਾਗੂ ਹੋਣਗੇ। ਜੇਕਰ ਆਟੋ ਡੈਬਿਟ ਫੇਲ ਹੋ ਜਾਂਦਾ ਹੈ ਤਾਂ 2% ਪੈਨਲਟੀ ਲੱਗੇਗੀ। ਇਸ ਦੇ ਨਾਲ ਹੀ ਅੰਤਰਰਾਸ਼ਟਰੀ ਲੈਣ ਦੇਣ, ਫਿਊਲ ਖਰੀਦਣ ਅਤੇ ਔਨਲਾਈਨ ਖਰੀਦਦਾਰੀ ਤੇ ਕੁਝ ਵਾਧੂ ਚਾਰਜ ਵੀ ਲੱਗ ਸਕਦਾ ਹੈ। ਇਸ ਤੋਂ ਇਲਾਵਾ ਰਿਵਾਰਡ ਪੁਆਇੰਟ ਦੀ ਕੀਮਤ ਵੀ ਘਟ ਸਕਦੀ ਹੈ। ਅਗਲੀ ਵੱਡੀ ਖਬਰ LPG cylinder ਨੂੰ ਲੈ ਕੇ ਹੈ, ਜਿੱਥੇ LPG ਦੀਆਂ ਕੀਮਤਾਂ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਘਰੇਲੂ LPG cylinder ਦੇ ਰੇਟ ਤੈਅ ਹੁੰਦੇ ਹਨ। 1 ਸਤੰਬਰ ਤੋਂ ਵੀ ਨਵੀਆਂ ਕੀਮਤਾਂ ਜਾਰੀ ਕੀਤੀਆਂ ਜਾਣਗੀਆਂ। ਜੇਕਰ ਰੇਟ ਵਧੇ ਤਾਂ ਰਸੋਈ ਦਾ ਬਜਟ ਵਿਗੜ ਸਕਦਾ ਹੈ, ਜਦਕਿ ਰੇਟ ਘਟੇ ਤਾਂ ਘਰਾਂ ਨੂੰ ਹੋਰ ਰਾਹਤ ਮਿਲ ਸਕਦੀ ਹੈ। ਅਗਲੀ ਵੱਡੀ ਖਬਰ ATM card ਨੂੰ ਲੈ ਕੇ ਹੈ, ਜਿੱਥੋਂ ATM ਤੋਂ ਅਗਰ ਜੇ ਨਗਦ ਤੁਸੀਂ ਕਢਵਾਉਂਦੇ ਹੋ ਤਾਂ ਚਾਰਜ ਲੱਗਣਗੇ। ਕਈ bank ATM ਤੋਂ ਮੁਫਤ ਨਿਕਾਸੀ ਦੀ ਹੱਦ ਪੂਰੀ ਹੋਣ ਤੋਂ ਬਾਅਦ ਨਗਦ ਕੱਢਣ ਤੇ ਚਾਰਜ ਵਧਾਉਣ ਦੀ ਤਿਆਰੀ ਕਰ ਰਹੇ ਹਨ। ਮਾਹਰਾਂ ਦਾ ਮੰਨਣਾ ਹੈ ਕਿ ਇਸ ਵਾਧੂ ਖਰਚ ਤੋਂ ਬਚਣ ਦੇ ਲਈ ਡਿਜੀਟਲ ਪੇਮੈਂਟ ਦਾ ਵੱਧ ਤੋਂ ਵੱਧ ਵਰਤਾਅ ਕੀਤਾ ਜਾਣਾ ਹੈ। ਅਗਲੀ ਵੱਡੀ ਖਬਰ FD ਦੇ ਰੇਟਾਂ ਨੂੰ ਲੈ ਕੇ ਹੈ। FD ਤੇ ਘਟ ਸਕਦੀਆਂ ਹਨ ਵਿਆਜ ਦਰਾਂ। ਸਤੰਬਰ ਦੇ ਵਿੱਚ ਕਈ bank ਆਪਣੀਆਂ ਫਿਕਸਡ ਡਿਪੋਜ਼ਿਟ ਯਾਨੀ ਕਿ FD ਦੀਆਂ ਵਿਆਜ ਦਰਾਂ ਦੀ ਸਮੀਖਿਆ ਕਰ ਸਕਦੇ ਹਨ। ਇਸ ਵੇਲੇ 6.5% ਤੋਂ 7.5% ਤੱਕ ਵਿਆਜ ਮਿਲ ਰਿਹਾ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦਰਾਂ ਦੇ ਵਿੱਚ ਕਮੀ ਹੋਣ ਦੀ ਸੰਭਾਵਨਾ ਹੈ। ਨਿਵੇਸ਼ਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਮੌਜੂਦਾ ਦਰਾਂ ਦਾ ਲਾਭ ਚੁੱਕਣ ਦੇ ਲਈ ਜਲਦੀ ਤੋਂ ਜਲਦੀ FD ਦੇ ਵਿੱਚ ਨਿਵੇਸ਼ ਕਰ ਸਕਦੇ ਹੋ। ਅਗਲੀ ਵੱਡੀ ਖਬਰ ਪੰਜਾਬ ਸਰਕਾਰ ਵੱਲੋਂ 1000 ਰੁਪਏ ਸਕੀਮ ਚਲਾਉਣ ਦੇ ਬਾਰੇ ਹੈ। ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਸਕੀਮ ਹੈ ਜਿਹੜੀ ਚਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਸਕੀਮ ਦੇ ਵਿੱਚ ਹਰ ਲਾਭਪਾਤਰੀ ਨੂੰ 1000 ਰੁਪਏ ਦਿੱਤੇ ਜਾਣਗੇ। ਇਹ ਪੈਸੇ ਸਿੱਧੇ ਉਹਨਾਂ ਦੇ bank ਖਾਤੇ ਦੇ ਵਿੱਚ ਆਉਣਗੇ। ਲਾਭਪਾਤਰੀਆਂ ਦੀ ਗੱਲ ਕਰੀਏ ਤਾਂ ਇਸ ਸਕੀਮ ਦਾ ਮਕਸਦ ਪਰਿਵਾਰ ਦੀ ਆਰਥਿਕ ਮਦਦ ਕਰਨਾ ਹੈ।
ਇਹ ਪੈਸੇ ਲੈਣ ਦੇ ਲਈ ਸਿਰਫ ਕੁਝ ਦਸਤਾਵੇਜ਼ ਹੋਣੇ ਚਾਹੀਦੇ ਨੇ: ਆਧਾਰ card, voter card, ration card, ਰਿਹਾਇਸ਼ ਦਾ ਸਬੂਤ ਅਤੇ ਇੱਕ ਐਕਟਿਵ bank ਖਾਤਾ। ਇਹ ਯੋਜਨਾ ਖਾਸ ਕਰਕੇ ਔਰਤਾਂ ਦੇ ਲਈ ਹੈ। ਹਰ ਪਰਿਵਾਰ ਦੀ ਇੱਕ ਔਰਤ ਦੇ ਨਾਂ 'ਤੇ ਇਹ ਰਕਮ ਆਵੇਗੀ ਅਤੇ ਘਰ ਦੇ ਖਰਚੇ ਦੇ ਉਹ ਵਰਤ ਸਕਦੀ ਹੈ। ਜਿਹੜੇ ਲੋਕ ਪਹਿਲਾਂ ਹੀ ਕਿਸੇ ਹੋਰ ਸਰਕਾਰੀ pension ਜਾਂ ਸਰਕਾਰੀ ਜਾਂ ਫਿਰ ਸੂਬਾ ਸਰਕਾਰ, ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਨਾਲ ਲਾਭ ਪ੍ਰਾਪਤ ਕਰ ਰਹੇ ਹਨ, ਉਹਨਾਂ ਨੂੰ ਇਸ ਸਕੀਮ ਤੋਂ ਵਾਂਝੇ ਰੱਖਿਆ ਜਾਵੇਗਾ। ਇਸ ਤਰ੍ਹਾਂ ਹਰ ਮਹੀਨੇ 1000 ਰੁਪਏ ਦੇ ਨਾਲ ਸਧਾਰਨ ਘਰੇਲੂ ਜ਼ਿੰਦਗੀ ਥੋੜ੍ਹੀ ਸੌਖੀ ਬਣਾਈ ਜਾ ਸਕਦੀ ਹੈ।